ਪੰਜਾਬ ਸਰਕਾਰ ਮੁਰਦਾਬਾਦ! ਇਹ ਚੁਟਕਲੇਬਾਜ਼ੀ ਬੰਦ ਕਰੋ! ਸੁਰੱਖਿਆ ਦਾ ਪ੍ਰਬੰਧ ਕਰੋ! ਗੁੰਡਾਗਰਦੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਪੰਜਾਬ ਸਰਕਾਰ, ਪੰਜਾਬ ਸਰਕਾਰ, ਕਾਂਗਰਸ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਅਮਰਿੰਦਰ ਸਿੰਘ ਰਾਜਾ ਵੜਿੰਗ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਬਲਾਕ ਪ੍ਰਧਾਨਾਂ ਦੀ ਅਗਵਾਈ 'ਚ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਅਗਵਾਈ 'ਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂਆਂ ਨੇ ਵਿਸ਼ਾਲ ਰੋਸ ਪ੍ਰਦਰਸ਼ਨ, ਰੋਸ ਧਰਨਾ ਦਿੱਤਾ ਹੈ। ਇਸ ਧਰਨੇ ਦਾ ਮਕਸਦ ਸੀਗਾ ਕਿ ਪੰਜਾਬ ਦੇ ਵਿੱਚ ਮਸ਼ਹੂਰੀਆਂ ਵਾਲੀ ਜਿਹੜੀ ਸਰਕਾਰ ਹੈ, ਇਹ ਸਰਕਾਰ ਦੇ ਰਾਜ 'ਚ ਗੈਂਗਸਟਰ ਦੇ ਵਿੱਚ ਵਾਧਾ ਹੋ ਰਿਹਾ, ਕੋਈ ਸੁਰੱਖਿਅਤ ਨਹੀਂ ਹੈ। ਅਹ ਕਿਸੇ ਟਾਈਮ ਅੱਤਵਾਦ ਦਾ ਟਾਈਮ ਸੀ, ਜਦੋਂ ਬੇਅੰਤ ਸਿੰਘ ਦੀ ਸਰਕਾਰ ਹੁੰਦੀ ਸੀ, ਤਾਂ ਉਸ ਸਮੇਂ ਲੋਕ ਜਿਹੜੇ ਆ ਸੜਕਾਂ ਤੇ ਨਿਕਲਣ ਤੋਂ ਡਰਿਆ ਕਰਦੇ ਸੀ, ਤੇ ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਅੱਜ ਵੀ ਲੋਕ ਸੜਕਾਂ ਤੇ ਨਿਕਲਣ ਲਈ ਡਰਦੇ ਹੈ। ਔਰ ਪੰਜਾਬ ਦੇ ਵਿੱਚ ਜਿਸ ਦਿਨ ਦੀ ਇਹ ਸਰਕਾਰ ਬਣੀ ਹੈ, ਝੂਠ ਦੇ ਨਾਂ ਤੇ, ਫਰੇਬ ਦੇ ਨਾਂ ਤੇ, ਮਸ਼ਹੂਰੀਆਂ ਵਾਲੀ ਇਸ ਸਰਕਾਰ ਨੇ ਇੱਕ ਡੱਕਾ ਨਹੀਂ ਤੋੜਿਆ। ਵਿਸ਼ੇਸ਼ ਕਰਕੇ ਜੇ ਮੈਂ ਇੱਥੇ ਗੱਲ ਕਰਾਂ, ਕਾਨੂੰਨ ਵਿਵਸਥਾ ਤਾਂ ਖਰਾਬ ਹੈ ਹੀ ਹੈ, ਦੂਜੇ ਪਾਸੇ ਦਲਿਤਾਂ ਦੇ ਹੱਕਾਂ ਦੇ ਉੱਪਰ ਜਿਹੜਾ ਡਾਕਾ ਮਾਰਿਆ ਜਾ ਰਿਹਾ ਹੈ, ਉਹ ਅਤੀ ਨਿੰਦਰਯੋਗ ਹੈ। ਸੋ ਕਾਂਗਰਸ ਪਾਰਟੀ ਵੱਲੋਂ ਅਹ, ਮਨਰੇਗਾ ਸਕੀਮ ਲਿਆਂਦੀ ਗਈ ਸੀ ਤੇ ਉਹ ਮਨਰੇਗਾ ਸਕੀਮ ਤੇ ਬੜਾ ਵੱਡਾ ਕੱਟ ਲਾ ਦਿੱਤਾ ਗਿਆ ਹੈ, ਜਿਹਦੀ ਥੋੜੇ ਸਮੇਂ 'ਚ ਅਸੀਂ ਆਉਣ ਵਾਲੇ ਸਮੇਂ 'ਚ ਖੁਲਾਸਾ ਕਰਾਂਗੇ। ਇੱਕ ਹੋਰ ਗੱਲ ਮੈਂ ਕਹਿਣੀ ਚਾਹੁੰਦਾ, ਪਿਛਲੇ ਦਿਨੀ ਕੱਲ ਦਾ ਕੱਲ ਦੇ ਹੀ ਦਿਨ ਸੜਕ ਤੇ ਕੰਮ ਕਰਦੇ ਮਜ਼ਦੂਰ ਜਿਹੜੇ ਹੈ, ਉਹਨਾਂ ਦੇ ਉੱਪਰ ਟਰੱਕ ਚਾੜ੍ਹ ਦਿੱਤਾ ਗਿਆ ਤੇ ਚਾਰ ਮਜ਼ਦੂਰ ਜਿਹੜੇ ਹੈ ਉਹ ਮਾਰੇ ਗਏ। ਬੜੇ ਅਫਸੋਸ ਨਾਲ ਮੈਨੂੰ ਇੱਥੇ ਕਹਿਣਾ ਪੈ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋ ਲੱਖ ਰੁਪਇਆ ਮਜ਼ਦੂਰ ਦੀ ਅਸੀਂ ਸਹਾਇਤਾ ਕਰਾਂਗੇ। ਬੜੀ ਸ਼ਰਮ ਦੀ ਗੱਲ ਹੈ ਯਾਰ। ਕਿਤੇ ਕਿਸਾਨਾਂ ਦਾ ਕੋਈ ਮਸਲਾ ਹੁੰਦਾ ਤਾਂ ਦਸ ਲੱਖ ਰੁਪਏ ਦਾ ਚੈੱਕ ਮੌਕੇ ਤੇ ਦੇ ਦਿੱਤਾ ਜਾਂਦਾ ਹੈ, ਤੇ ਇੱਥੇ ਦੋ ਲੱਖ ਦਾ ਐਲਾਨ ਹੀ ਕੀਤਾ ਗਿਆ। ਬਹੁਤ ਇਹ ਮੈਂ ਸਮਝਦਾ ਵਿਤਕਰੇ ਵਾਲੀ ਸਰਕਾਰ ਹੈ। ਉਹਨਾਂ ਮਜ਼ਦੂਰਾਂ ਦੀ ਮੌਤ ਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਇਹ ਪੰਜਾਬ ਸਰਕਾਰ ਹੈ।
ਕਿਉਂਕਿ ਪੰਜਾਬ ਸਰਕਾਰ ਇਸ ਕਰਕੇ ਹੈ, ਜਦੋਂ ਕਿਸੇ ਮਜ਼ਦੂਰ ਨੂੰ ਤੁਸੀਂ ਕੰਮ ਕਰਨ ਵਾਸਤੇ ਸੜਕ ਤੇ ਲਾਉਣਾ ਹੈ ਤਾਂ ਉਹਦਾ ਸੇਫਟੀ ਪ੍ਰੀਕਾਸ਼ਨ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਦੇ ਜੈਕਟਾਂ ਜਿਹੜੀਆਂ ਉਹ ਪਾਈਆਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਹੈਲਮਟ ਜਿਹੜੇ ਹੁੰਦੇ ਆ ਉਹ ਪਾਏ ਹੋਣੇ ਚਾਹੀਦੇ ਆ, ਤੇ ਇਸ ਤਰ੍ਹਾਂ ਦਾ ਕੋਈ ਵੀ ਪ੍ਰੀਕਾਸ਼ਨ, ਉਹਤੇ ਬੈਰੀਕੇਡ ਲੱਗੇ ਹੋਣੇ ਚਾਹੀਦੇ ਆ, ਬਕਾਇਦਾ ਟ੍ਰੈਫਿਕ ਪੁਲਿਸ ਉੱਤੇ ਜਿਹੜੀ ਹੈ ਖੜੀ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਇਹ ਸਾਰਾ ਕੁਝ ਜਿਹੜਾ ਹੋਇਆ, ਮੈਂ ਚਾਹੁੰਦਾ ਸਿੱਧੇ ਤੌਰ ਤੇ ਇਹਦੇ ਲਈ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੈ ਔਰ ਜਿਹੜੇ ਅਧਿਕਾਰੀਆਂ ਦੀ ਇਹ ਨੈਗਲੀਜੈਂਸੀ ਸੀ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਮ੍ਰਿਤਕ ਮਜ਼ਦੂਰਾਂ ਨੂੰ ਘੱਟੋ ਘੱਟ ਦਸ ਲੱਖ ਰੁਪਈਆ ਤੇ ਜ਼ਖਮੀਆਂ ਨੂੰ ਪੰਜ ਲੱਖ ਰੁਪਈਆ ਤੁਰੰਤ ਮੁਆਵਜ਼ਾ ਪੰਜਾਬ ਦੀ ਸਰਕਾਰ ਵੱਲੋਂ ਦਿੱਤਾ ਜਾਣਾ ਚਾਹੀਦਾ ਹੈ। ਤੇ ਇਸ ਧਰਨੇ ਦੇ ਸੰਬੰਧ 'ਚ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਪੰਜਾਬ ਦੇ ਲੋਕਾਂ ਨੂੰ ਜਗਾਉਣ ਲਈ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਪੰਜਾਬ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਨਾ ਹੋਣ ਕਰਕੇ ਅੱਜ ਪੰਜਾਬ ਵਾਸੀ ਸੁਰੱਖਿਅਤ ਨਹੀਂ ਹੈ। ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨੂੰ ਧਰਨੇ ਰਾਹੀਂ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਆਓ ਆਪਾਂ ਸੜਕਾਂ ਤੇ ਨਿਕਲੀਏ, ਸੜਕਾਂ ਤੇ ਨਿਕਲ ਕੇ ਪੰਜਾਬ ਦੀ ਇਸ ਗੂੰਗੀ ਬੋਲੀ ਸਰਕਾਰ ਨੂੰ, ਮਸ਼ਹੂਰੀਆਂ ਵਾਲੀ ਸਰਕਾਰ ਨੂੰ, ਸ਼ਰਾਬੀਆਂ ਦੀ ਸਰਕਾਰ ਨੂੰ, ਇਹਨਾਂ ਨੂੰ ਅਕਲ ਦਈਏ, ਇਹਨਾਂ ਨੂੰ ਸਮਝ ਆਵੇ ਕਿ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਆ ਚੁੱਕੀ ਹੈ ਤੇ ਪੰਜਾਬ ਦੇ ਲੋਕ ਜਾਗ ਚੁੱਕੇ ਹੈ। ਪੰਜਾਬ ਦੇ ਮੰਤਰੀਆਂ ਦਾ ਤੇ ਪੰਜਾਬ ਦੇ ਐਮਐਲਏਆਂ ਦਾ, ਪੰਜਾਬ ਦੇ ਮੁੱਖ ਮੰਤਰੀ ਦਾ ਸੜਕਾਂ ਤੇ ਨਿਕਲਣਾ ਦੁੱਭਰ ਹੋ ਜੇ ਤਾਂ ਤਾਂ ਕਿਤੇ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਸੁਧਰ ਸਕਦੀ ਹੈ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਚੀਫ ਜਿਹੜੇ ਹੈਗੇ ਆ ਅਰਵਿੰਦ ਕੇਜਰੀਵਾਲ, ਉਹਨਾਂ ਨੇ ਇੱਕ ਮੁੱਖ ਮੰਤਰੀ ਦੇ ਪਦ ਤੋਂ ਅਸਤੀਫਾ ਦੇਣ ਦਾ ਜਿਹੜਾ ਡਰਾਮਾ ਕੀਤਾ ਹੈ, ਉਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਕਿਉਂਕਿ ਪੰਜਾਬ ਦੇ ਲੋਕਾਂ ਨੂੰ ਵੀ, ਕਿਉਂਕਿ ਪੰਜਾਬ 'ਚ ਕਹੋ ਇਹਦੀ ਸਰਕਾਰ ਹੈਗੀ ਹੈ, ਹਰਿਆਣਾ ਦੇ ਵਿੱਚ ਇਲੈਕਸ਼ਨ ਹੋ ਰਹੇ ਹੈ, ਦਿੱਲੀ ਦੇ ਵਿੱਚ ਲੋਕਾਂ ਦੀ ਸਹਿਮਤੀ ਲੈਣਾ ਚਾਹੁੰਦੇ ਆ। ਜਦੋਂ ਕਿ ਇਹ ਅਸਤੀਫਾ ਦੇਣਾ ਕੇਜਰੀਵਾਲ ਦੀ ਇਸ ਕਰਕੇ ਮਜਬੂਰੀ ਬਣ ਗਿਆ, ਸੁਪਰੀਮ ਕੋਰਟ ਨੇ ਜ਼ਮਾਨਤ ਦੇਣ ਵੇਲੇ ਸ਼ਰਤ ਰੱਖੀ ਸੀ ਕਿ ਤੁਸੀਂ ਮੁੱਖ ਮੰਤਰੀ ਵਾਲੀ ਫਾਈਲ ਤੇ ਕੋਈ ਸਾਈਨ ਨਹੀਂ ਕਰੋਗੇ। ਉਹ ਗੱਲ ਨੂੰ ਲੁਕੋ ਕੇ ਇਹ ਸਹਿਮਤੀ ਲੈਣ ਦੇ ਚੱਕਰ 'ਚ ਨੇ। ਪਰ ਹੁਣ ਪੰਜਾਬ ਦੇ ਲੋਕ, ਦੇਸ਼ ਭਰ ਦੇ ਲੋਕ, ਦਿੱਲੀ ਦੇ ਲੋਕ ਜਾਗ ਚੁੱਕੇ ਨੇ। ਜਿਹੜੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਵੱਡੇ ਵੱਡੇ ਬੋਰਡ ਲਾਉਂਦੇ ਸੀ ਚਾਰ ਮਹੀਨਿਆਂ 'ਚ ਨਸ਼ਾ ਖਤਮ ਕਰਾਂਗੇ, ਹੈਨਾ, ਉਹ ਨਸ਼ੇ ਦੇ ਸੁਦਾਗਰ ਵਜੋਂ ਜੇ ਕਹਿ ਲਈਏ ਸ਼ਰਾਬ ਦੇ ਘੁਟਾਲੇ 'ਚ ਜੇਲ੍ਹ ਚਲੇ ਗਏ। ਤੇ ਇਹ ਹੁਣੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ। ਤੇ ਮੈਂ ਪੰਜਾਬ ਦੀ ਸਰਕਾਰ ਨੂੰ ਇੱਕ ਵਾਰ ਫਿਰ ਕਹਿਣਾ ਚਾਹੁੰਦਾ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ ਕਾਂਗਰਸ ਪਾਰਟੀ ਦਾ ਹਰ ਵਰਕਰ ਸੜਕ ਤੇ ਨਿਕਲਣ ਵਾਸਤੇ ਤਿਆਰ ਹੈ। ਸੁਧਰ ਜਾਓ, ਨਹੀਂ ਤੇ ਸੜਕਾਂ ਤੇ ਨਿਕਲਣਾ ਪੰਜਾਬ ਸਰਕਾਰ ਦਾ ਮੁਸ਼ਕਲ ਹੋ ਜਾਣਾ।